ਆਲਟੂ ਨਿਊਜ਼ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਮੁੱਖ ਮੰਤਰੀ ਪੰਜਾਬ ਦੇ ਦਵਾਈਆਂ ਪ੍ਰਤੀ ਦਾਅਵਿਆਂ ਦੀ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਨਿਕਲ ਰਹੀ ਹੈ ਫੂਕ ਮਰੀਜ਼ਾਂ ਦਾ ਕਹਿਣਾ ਨਾ ਦਵਾਈਆਂ ਤੇ ਨਾ ਟੈਸਟ ਏਅਰਪੋਰਟ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੇ ਆ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਦਾ ਸਬਸਕ੍ਰਾਈਬ ਕਰ ਲੋ ਨਾਲ ਹੀ ਬੈਲ ਆਈਕਨ ਵੀ ਦਬਾ ਲਓ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਸਿਵਲ ਹਸਪਤਾਲਾਂ ਦੇ ਵਿੱਚ ਦਵਾਈਆਂ ਪੂਰੀਆਂ ਮਿਲਣਗੀਆਂ ਤੇ ਟੈਸਟ ਵੀ ਅੰਦਰੋਂ ਹੀ ਸਸਤੇ ਹੋਣਗੇ ਤੇ ਕੋਈ ਵੀ ਡਾਕਟਰ ਬਾਹਰ ਦੀ ਦਵਾਈ ਨਹੀਂ ਲਿਖੇਗਾ ਪਰ ਇਨੇ ਦੇ ਵੀਜਾਂ ਤੋਂ ਬਾਅਦ ਵੀ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ ਇਸ ਮੌਕੇ ਜਦੋਂ ਸਾਡੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ ਤਾਂ ਹਸਪਤਾਲ ਦੇ ਵਿੱਚ ਦਾਖਲ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਡਾਕਟਰਾਂ ਨੇ ਦਵਾਈਆਂ ਤਾਂ ਲਿਖ ਦਿੱਤੀਆਂ ਹਨ ਪਰ ਹਸਪਤਾਲ ਦੇ ਅੰਦਰੋਂ ਇੱਕ ਅੱਧੀ ਹੀ ਦਵਾਈ ਮਿਲਦੀ ਹੈ ਬਾਕੀਆਂ ਬਾਰੇ ਕਿਹਾ ਜਾਂਦਾ ਹੈ ਕਿ ਬਾਹਰੋਂ ਲਿਆਓ ਉਹਨਾਂ ਕਿਹਾ ਕਿ ਟੈਸਟ ਵੀ ਜ਼ਿਆਦਾਤਰ ਬਾਹਰ ਦੇ ਹੀ ਲਿਖੇ ਜਾਂਦੇ ਹਨ ਤੇ ਕੋਈ ਵੀ ਟੈਸਟ ਅੰਦਰੋਂ ਨਹੀਂ ਹੁੰਦਾ ਉੱਥੇ ਹੀ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਵਿੰਦਰ ਸਿੰਘ ਨੇ ਕਿਹਾ ਕਿ ਐਸਸਲੇ ਦੇ ਵਿੱਚ ਕੋਈ ਸਮਾਨ ਲੱਗ ਸਕਦਾ ਹੈ ਪਰ ਇਹ ਦੁਰਸ ਜ਼ਰੂਰ ਹੋ ਜਾਵੇਗਾ ਤੁਸੀਂ ਦੇਖ ਰਹੇ ਹੋ ਆਲਟੂ ਨਿਊਜ਼ ਲਈ ਬਟਾਲਾ ਤੋਂ ਜਸਵਿੰਦਰ 베ਦੀ ਤੇ ਬੱਡੀ ਸੰਗੋਤਰਾ ਜੀ ਇਹ ਵਿਸ਼ੇਸ਼ ਰਿਪੋਰਟ ਜੀ ਨਾਲ ਬੀਟੂ ਦਲਜੀਤ ਸਿੰਘ ਜੀ ਦਲਜੀਤ ਸਿੰਘ ਜੀ ਕਿੱਥੇ ਆਇਓ ਤੇ ਕੀ ਕਰਨਾ ਹੈ ਇਹ ਸਰਕਾਰੀ ਹਸਪਤਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਿਨ ਲਿਖੀਆਂ ਇੱਕੋ ਹੀ ਮਿਲੀ ਆ ਅੱਜ ਕੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲੈ ਆ ਕੇ ਦੇਗਾ ਪਰ ਇੱਥੇ ਲੋਕ ਅੱਜਲ ਖਰਾਬ ਹੋਣ ਡਿਆ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ ਕੀ ਕਰਦੇ ਐਵੇਂ ਝੂਠੀਆਂ ਡਾਈ ਜਾਂਦੇ ਆ ਆਪਣੀਆਂ ਕੇ ਵੋਟਾਂ ਦਾ ਕਰਕੇ ਵੀ ਐਂ ਉਂ ਕਰ ਦਾਂਗੇ ਅੰਕਲ ਕੁਝ ਨਹੀਂ ਹੋ ਰਿਹਾ ਆ ਦੇਖੋ ਕੀ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਆਪਣਾ ਕੈਮਰਾ ਘਮਾਓ ਇਹਨੂੰ ਦੱਸੋ ਸਾਰਿਆਂ ਨੂੰ ਵੀ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਮੈਂ ਉਹਨੂੰ ਪੁੱਛਿਆ ਕਹਿੰਦੇ ਹੈ ਹੀ ਨਹੀਂ ਕਹਿੰਦੇ ਦਵਾਈ ਹੈ ਨਹੀਂ ਕੀ ਕਹੀਏ ਹੁਣ ਇਹ ਡਾਕਟਰ ਲੈ ਕੇ ਇਹ ਕੰਨਾਂ ਵਾਲੇ ਡਾਕਟਰ ਆ ਮੈਡਮ ਉੱਧਰ ਬਿਠੇ ਉਹਨਾਂ ਲੈ ਕੇ ਕੀ ਨਾ ਬੈਨ ਪ੍ਰਵੀਨ ਤੁਸੀਂ ਕਿੱਥੇ ਆਏ ਕੱਲ੍ਹ ਆਏ ਸੈਵਿਲ ਹਸਪਤਾਲ ਆਏ ਆ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖਿਆ ਪਰ ਮਿਲੀ ਇੱਕੋ ਹੀ ਆ ਅੱਛਾ ਬਾਕੀ ਪੁੱਛਿਆ ਤਾਂ ਕੀ ਕਹਿੰਦੇ ਸਰ ਕਹਿੰਦੇ ਬਾਹਰੋਂ ਮਿਲਣੀ ਹੈ ਤੇ ਡਾਕਟਰ ਕਿਹਾ ਸਰ ਭਗਵਾਲੀ ਡਾਕਟਰ ਇਹ ਬਾਹਰੋਂ ਜਿਹੜੇ ਲੈ ਕੇ ਆ ਕੇ ਕਹਿੰਦੇ ਕੰਜਕੀ ਦਾ ਨਾਮ ਕੀ ਹੈ ਜੋਤੀ ਜੋਤੀ ਕਿੱਥੇ ਆਏ ਹੋ ਤੇ ਕਿਸ ਮਕਸਦ ਨਾਲ ਆਏ ਮੈਂ ਥੋੜੇ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲੈ ਕੇ ਦਿੱਤੇ ਕਹਿੰਦੇ ਐਲਟਰਾਸਾਉਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ ਇਹ ਕੀ ਮਤਲਬ ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਵਗੈਰਾ ਦਵਾਈਆਂ ਤਾਂ ਚਲੋ ਮਿਲ ਹੀ ਗਈਆਂ ਇੱਥੋਂ ਬਾਕੀ ਸਾਰੇ ਬਾਹਰ ਦੇ ਲਿਖੇ ਹਾਂ ਸਾਰੇ ਬਾਹਰ ਦੇ ਬਾਕੀ 12 ਤੁਹਾਨੂੰ ਤੁਹਾਨੂੰ ਮਿਲ ਗਈ ਤਾਂ ਨਹੀਂ ਮੈਨੂੰ ਹੁਣ ਤਿੰਨ ਅੰਦਰੋਂ ਦਿੱਤੀ ਹੁਣ ਦਿੱਤੀ ਅੱਛਾ ਕੱਲ ਮੇਰੀ ਨੌਹੀ ਉਹਨੇ ਬਾਹਰ ਲਈ ਹਾਂਜੀ ਇੱਕ ਅੰਦਰੋਂ ਦਿੱਤੀ ਬਾਕੀ ਸਾਰੇ ਜਿਸ ਤਰ੍ਹਾਂ ਮਾਹਰਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ ਐਲਾਨ ਕੀਤਾ ਸੀਗਾ ਤੇ ਉਹ ਉਹਦੇ ਵਿੱਚ ਉਸ ਜਿਹੜੇ ਸਬੰਧ ਵਿੱਚ ਜਿਹੜੀ ਸਾਡੀ ਕਾਰਵਾਈ ਉਹ جاری ਹੈ ਅਸੀਂ ਹਰ ਅਥਾਰਟिटीज ਨਾਲ ਇੰਟਰਚ ਹੈਗੇ ਆ ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ ਇੱਕ ਈਡੀਐਲ ਹੈ ਈਸੈਂਸ਼ੀਅਲ ਡਰਗ ਲਿਸਟ ਹੁੰਦੀ ਹੈ ਇੱਕ ਨਾਨ ਈਡੀਐਲ ਹੈ ਈਡੀਐਲ ਜਿਹੜੀ ਮੈਡੀਸਨ ਆ ਉਹ ਸਾਨੂੰ ਵੇਰ ਕਾਰਡਰ ਤੋਂ ਮਿਲ ਜਾਂਦੀ ਹੈ ਉਦੇ ਵਿੱਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਉਹ ਸਾਡੇ ਕੋਲ ਸਾਰੀਆਂ ਹੈਗੀਆਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ 3-4 ਦਵਾਈਆਂ ਜਿਹੜੀਆਂ ਉਹ ਥੋੜੀਆਂ ਖਤਮ ਹੋਣ ਵਾਲੀਆਂ ਅਸੀਂ ਅੱਜ ਹੀ ਆਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾਵਾਂਗੇ ਨਾਨ ਇਡੀਅਲ ਜਿਹੜੀ ਮੈਡੀਸਿਨਾਂ ਜਿਹੜੀ ਸਾਡੇ ਡਾਕਟਰ ਲਿਖਦੇ ਨੇ ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ ਜਿਸ ਤਰ੍ਹਾਂ ਸਾਡਾ ਬੇਰਕਾ ਡਰੱਗ ਹਾਊਸ ਆ ਨਾਨ ਇਡੀਅਲ ਦਵਾਈਆਂ ਉਹ ਅਸੀਂ ਸਾਨੂੰ ਥੋੜੇ ਦਿਨਾਂ ਚ 2-3 ਦਿਨਾਂ ਤੱਕ ਮਿਲ ਜਾਣਗੇ ਸਰ ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਪੰਜਾਬ ਚ ਬੈਠੇ ਹੋ ਕਹਿੰਦੇ ਸਾਡੇ ਕੋਲ ਸਿਰਫ 50 ਦਵਾਈਆਂ ਅਵੇਲੇਬਲ ਨੇ ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮੀਂਹ ਬੈਠੇ ਹੋਏ ਨੇ ਕੋਈ ਕਹਿੰਦਾ ਜਿਆਦਾਤਰ ਦਵਾਈਆਂ ਹਾਜੀ ਵੀ ਬਾਹਰ ਦੀਆਂ ਲੱਗ ਜਾਂਦੀਆਂ ਨੇ ਸਾਨੂੰ ਇੱਕ ਦਵਾਈ ਮਿਲਦੀ ਬਾਕੀ ਪੰਜ ਛੇ ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ ਨੇ ਨਹੀਂ ਨਹੀਂ ਉਹ ਜਿਹੜੀ ਬੰਦ ਦੱਸਿਆ ਕਿ ਨਾਨ ਈਡੀਐਲ ਦਵਾਈ ਇੱਕ ਦੋ ਦਿਨ ਚ ਸਾਨੂੰ ਮਿਲ ਰਹੀ ਹੈ ਈਡੀਐ ਜਿਹੜੀ ਈਡੀਐਲ ਦਵਾਈ ਹੈ 226 ਦੀ ਸਾਡੇ ਕੋਲ ਹੈਗੀ ਹੈ ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ ਚ ਨਹੀਂ ਕਰਾਂਦੇ ਉਹਨਾਂ ਚ ਕੁਝ ਹੁੰਦੀਆਂ ਨੇ ਕੁਝ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ ਚ ਹੁੰਦੀਆਂ ਨੇ ਕਿੰਨੀ ਦੇਰ ਤੇ ਦੇਖਿਆ ਜਾਂਦਾ ਕਿੰਨੀ ਦੇਰ ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ ਇੱਕ ਦਿਨ ਜਿਹੜੀ ਨਾ ਜਿਹੜੀ ਈਡੀਐਲ ਹੈ ਉਹ ਤੇ ਸਾਡੇ ਕੋਲ 226 ਦੇ 226 ਪੂਰੀ ਹੈਗੀ ਹੈ ਉਹ ਸਾਰਾ ਕੁਝ ਆਨਲਾਈਨ ਹੁੰਦਾ ਸਾਡੇ ਹਾਰ ਅਥੋਰਿਟिज ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਸਕਦੇ ਆ ਕਿ ਕਿਸ ਟਾਈਮ ਕਿੰਨੀ ਈਡੀਐਲ ਮੈਡੀਸਨ ਪਈ ਹੈ ਨਾਨ ਈਡੀਐਲ ਇੱਕ ਦਿਨ ਚ ਆ ਜੇ ਕਿ ਟੈਸਟ ਕਿੰਨਾ ਚਾਹੀਦਾ ਟੈਸਟ ਵੀ ਅਜੇ ਬਾਅਦ ਦੇ ਲਿਖੇ ਜਾ ਰਹੇ ਜਾਂਦੇ ਨੇ ਨਹੀਂ ਨਹੀਂ ਟੈਸਟ ਸਾਡੇ ਟੈਸਟ ਤੇ ਸਾਡੇ ਕੋਲ ਸਾਰੇ ਅਵੇਲੇਬਲ ਹੈ ਅਲਟਰਾਸਾਉਂਡ ਤੇ ਐਕਸ-ਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਤੇ ਐਕਸ-ਰੇ ਤੇ ਸਾਡੇ ਕੋਲ ਮਸ਼ੀਨਾਂ ਹੈਗੀਆਂ ਨੇ ਐਕਸ-ਰੇ ਅਸੀਂ ਆਪਣਾ ਇਨ-ਹਾ우스 ਕਰਵਾ ਰਿਆ ਅਲਟਰਾਸਾਉਂਡ ਸ਼ਨੀਵਾਰ ਸ੍ਰੀ ਖੁਦ ਕਰਦੇ ਆ ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ ਜਿਹੜੇ ਦੂਸਰੇ ਪੇਸ਼ੈਂਟ ਹੈ ਕਿਸੇ ਨੇ ਪੇਟ ਦਾ ਅਲਟਰਾਸਾਉਂਡ ਕਰਨਾ ਉਹ ਅਸੀਂ ਬਾਹਰ ਭੇਜ ਰਹੇ ਆਂ ਐਮਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਉਂਡ ਜਿਹੜੇ ਸਕੈਨ ਸੈਂਟਰ ਨੇ ਉਹਨਾਂ ਦੀ ਹੋ ਗਈ ਹੈ ਸਾਡੇ ਡਾਕਟਰ ਲਿਖ ਰਹੇ ਨੇ ਕੁਝ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਐਮਪੈਨਲ ਨੇ ਉਹ ਕਰ ਰਹੇ ਨੇ